ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕ tara bole Punjabi channel ਦੇ ਨਾਲ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦੇ ਦਰਬਾਰ ਤੋਂ, ਜਿੱਥੇ ਕਿ ਚਾਦਰ ਚੜਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਔਰ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਹਰਨੇਕ ਸਿੰਘ ਜੀ ਬਹੁਤ ਹੀ ਸੰਗਤਾਂ ਦਾ ਆਦਰ ਸਤਿਕਾਰ ਕਬੂਲਦੇ ਹੋਏ ਨਜ਼ਰ ਆ ਰਹੇ ਹਨ। ਸੋ ਇਸ ਮੌਕੇ ਅ, ਕਾਂਗਰਸ ਦੀ ਸੀਨੀਅਰ ਆਗੂ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਉਚੇਚੇ ਤੌਰ ਤੇ ਪਹੁੰਚੇ ਔਰ ਉਹਨਾਂ ਦੇ ਨਾਲ ਕੌਂਸਲਰ ਟਿੰਕਾ ਗਾਜੇਵਾਸੀਆ ਜੀ ਔਰ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਦੇਵਕੀ ਜੀ ਵੀ ਹਾਜ਼ਰ ਸਨ। ਔਰ ਸੰਗਤਾਂ ਦੂਰੋਂ ਦੂਰੋਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਔਰ ਆਓ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਮੈਡਮ ਗੁਰਸ਼ਰਨ ਕੌਰ ਜੀ ਕੋਲ, ਉਹ ਇਸ ਪ੍ਰੋਗਰਾਮ ਬਾਰੇ ਕੀ ਕਹਿੰਦੇ ਹਨ, ਆਓ ਉਹਨਾਂ ਦੇ ਵਿਚਾਰ ਸੁਣਦੇ ਹਾਂ। ਸੋ ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ ਇਕ tara bole Punjabi channel ਤੇ। ਸੋ ਪਹੁੰਚੇ ਹੋ, ਅੱਜ ਦਰਬਾਰ ਸਜਿਆ ਹੋਇਆ, ਮੇਲੇ ਲੱਗੇ ਹੋਏ ਨੇ ਔਰ ਬਾਬਾ ਜੀ ਦੀ ਬਹੁਤ ਕਿਰਪਾ ਹੈ, ਸੰਗਤਾਂ ਪਹੁੰਚੀਆਂ ਨੇ। ਸੋ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਜੀ। ਅੱਜ ਸਮਾਣਾ 'ਚ ਆਪਣਾ ਦਰਬਾਰ ਲੱਖ ਦਾਤਾ ਜਿਹੜੇ ਪੀਰ ਬਾਬਾ ਜੀ ਦੇ, ਬਾਬਾ ਜੀ ਹਰਨੇਕ ਸਿੰਘ ਜੀ, ਇਹਨਾਂ ਦੀ ਮੌਜੂਦਗੀ 'ਚ ਅਸੀਂ ਬੈਠੇ ਹਾਂ ਔਰ ਪੰਦਰਵਾਂ ਜਿਹੜਾ ਵਿਸ਼ਾਲ ਭੰਡਾਰਾ ਹੈ, ਉਹਦੀ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਜੋ ਵੀ ਇੱਥੇ ਕੋਈ ਆਪਦੀ ਖੁਆਇਸ਼, ਆਪਦੀ ਦਿਲ ਦੀ ਇੱਛਾ ਲੈ ਕੇ ਆਇਆ ਹੈ, ਚਾਹੇ ਮੈਂ ਆ, ਮੈਨੂੰ ਪੂਰਨ ਉਮੀਦ ਹੈ, ਵਿਸ਼ਵਾਸ ਹੈ ਕਿ ਵਾਹਿਗੁਰੂ ਬਾਬਾ ਜੀ ਜ਼ਰੂਰ ਪੂਰੀ ਕਰਨਗੇ। ਸਮਾਣੇ ਵਾਲਿਆਂ ਤੇ ਬਹੁਤ ਵੱਡੀ ਕਿਰਪਾ ਹੈ, ਪੀਰਾਂ ਦਾ ਇੱਥੇ ਜੋ ਆਸ਼ੀਰਵਾਦ ਹੈ ਲੋਕਾਂ ਤੇ, ਮੈਂ ਸਮਝਦੀ ਹਾਂ ਇਹ ਇੱਕ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਸਮਾਣੇ ਦੇ ਵਿੱਚ ਪੰਜ ਪੀਰਾਂ ਦੀ ਆਪਾਂ ਗੱਲ ਕਰ ਲਈਏ, ਕਿਤੇ ਵੀ ਮਤਲਬ ਇਸ ਧਰਤੀ ਤੇ ਮੈਂ ਸਮਝਦੀ ਹਾਂ ਮਹਾਨ ਧਰਤੀ ਹੈ। ਅੱਜ ਮੈਂ ਨਤਮਸਤਕ ਹੁੰਦੀ ਹਾਂ ਬਾਬਾ ਜੀ ਹਰਨੇਕ ਸਿੰਘ ਜੀ, ਜੋ ਪਿਛਲੇ ਸਤਾਰਾਂ ਸਾਲ ਤੋਂ ਇੱਥੇ ਸੇਵਾ ਕਰ ਰਹੇ ਨੇ, ਭਗਤੀ ਕਰ ਰਹੇ ਨੇ, ਤੇ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ, ਮੇਰੇ ਭਰਾਵਾਂ ਨੇ, ਮੇਰਾ ਵੀਰ ਲੱਕੀ, ਉਹਨੇ ਇੱਥੇ ਮੈਨੂੰ ਬੁਲਾਇਆ, ਬਹੁਤ ਵੱਡਾ ਮਾਣ ਦਿੱਤਾ ਤੇ ਮੈਨੂੰ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਦਾ ਮੌਕਾ ਮਿਲਿਆ।
ਮੈਂ ਸਭ ਨੂੰ ਵਧਾਈ ਦਿੰਦਾ ਕਮੇਟੀ ਨੂੰ। ਅੱਜ ਅਸੀਂ ਲੱਖ ਦਾਤਾ ਲਾਲਾ ਵਾਲੇ ਪੀਰ ਵਾਰਡ ਨੰਬਰ ਉੱਨੀ ਵਿੱਚ ਅਸੀਂ ਅ, ਪੀਰਾਂ ਦੀ ਧਰਤੀ 'ਤੇ ਬੈਠੇ ਹਾਂ। ਅਸੀਂ ਨਤਮਸਤਕ ਹੋਣ ਆਏ ਹਾਂ। ਗੱਦੀ ਨਸ਼ੀਂ ਹਰਨੇਕ ਜੀ ਬਾਬਾ ਜੀ ਦੀ ਰਹਿਨੁਮਾਈ 'ਚ ਅੱਜ ਜਿਹੜਾ ਮੇਲਾ ਭਰ ਰਿਹਾ, ਅੱਜ ਪੰਦਰਵਾਂ ਵਿਸ਼ਾਲ ਭੰਡਾਰਾ ਇੱਥੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਸੋ ਇੱਥੇ ਸੰਗਤ ਬਹੁਤ ਤਾਦਾਦ ਨਾਲ ਪਹੁੰਚਦੀ ਹੈ। ਜਿਹੜੀ ਇਹ ਸਥਾਨ ਹੈ ਬਾਬਾ ਜੀ ਦਾ, ਇੱਥੇ ਲੋਕ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਆਉਂਦੇ ਨੇ। ਜਿਹੜਾ ਵੀ ਕੋਈ ਮਨੋਕਾਮਨਾ ਪੂਰੀ ਕਰਦਾ ਹੈ, ਉਹ ਹੁੰਦੀ ਹੈ, ਤਾਂ ਹਰ ਸਾਲ ਆਪਣੀ ਉਹ ਜੋ ਵੀ ਮੰਨਤ ਮੰਗਦਾ, ਇੱਥੇ ਚੜ੍ਹਾਵਾ ਚਾੜ੍ਹਦੇ ਨੇ। ਅਤੇ ਮੈਂ ਜਿਹੜੇ ਇਲਾਕਾ ਨਿਵਾਸੀਆਂ ਨੂੰ ਵੀ ਤੇ ਬੇਨਤੀ ਵੀ ਕਰਦਾ, ਧੰਨਵਾਦ ਵੀ ਕਰਦਾ ਵੀ ਇੱਥੇ ਜ਼ਰੂਰ ਆਓ, ਮੱਥਾ ਟੇਕੋ ਅਤੇ ਇੱਥੇ ਨਾਲੇ ਆਪਣੀ ਜਿਹੜੀ ਮਨੋਕਾਮਨਾ ਹੈ ਉਹ ਮੰਨੋ ਅਤੇ ਪੂਰਨ ਕਰੋ। ਇੱਕ ਵਾਰ ਫੇਰ ਜਿਹੜੀ ਕਮੇਟੀ ਦਾ, ਲੱਕੀ ਜੀ ਦਾ, ਇਹਨਾਂ ਦੀ ਪੂਰੀ ਕਮੇਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸਾਡਾ ਹੌਸਲਾ ਵਧਾਇਆ ਤੇ ਬਾਬਾ ਜੀ ਦੇ ਨ- ਨਤਮਸਤਕ ਹੋਣ ਦਾ ਸਾਨੂੰ ਮੌਕਾ ਦਿੱਤਾ। ਧੰਨਵਾਦ।
ਸੋ ਰੰਧਾਵਾ ਸਾਹਿਬ ਪਹੁੰਚਿਓ ਸਮਾਣੇ, welcome, ਜੀ ਆਇਆਂ ਨੂੰ। ਬਾਬਾ ਜੀ ਦਾ ਦਰਬਾਰ ਸਜਿਆ ਹੋਇਆ, ਸੰਗਤਾਂ ਪਹੁੰਚੀਆਂ ਨੇ ਔਰ ਮੇਲੇ ਲੱਗੇ ਹੋਏ ਨੇ, ਔਰ ਕਿਦਾਂ ਦਾ ਫੀਲ ਕਰਦੇ ਹੋ ਪਹੁੰਚ ਕੇ ਔਰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਅੱਜ ਪੀਰ ਬਾਬਾ ਲੱਖਦਾਤਾ ਜੀ ਦੇ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਬੜਾ ਮਾਣ ਵੀ ਮਹਿਸੂਸ ਹੋ ਰਿਹਾ। ਸਮਾਣੇ ਵਿੱਚ ਤੁਹਾਡੇ ਵਰਗੇ ਭਰਾ ਲੰਬੇ ਜਦੋਂ ਵੀ ਆਉਂਦੇ ਜਾਂਦੇ ਆ, ਅੱਜ ਇਕੱਠੇ ਫ੍ਰੀ ਖੁੱਲ੍ਹੇ ਮਾਹੌਲ 'ਚ ਬਾਬਾ ਜੀ ਦੇ ਚਰਨਾਂ 'ਚ ਮਿਲੇ ਆ ਤੇ ਬਾਕੀ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ, ਸਾਰਾ ਕੁਝ ਬਹੁਤ ਵਧੀਆ ਲੱਗਿਆ। ਤੇ ਮੈਂ ਇਹੀ ਚਾਹੁੰਦਾ ਕਿ ਸਾਰੇ ਜਿਹੜੀ ਸੰਗਤ ਇੱਥੇ ਆਈ ਹੈ ਤੇ ਸਾਰੇ ਸਮਾਣਾ ਤੇ ਹਲਕਾ ਸਮਾਣਾ ਦੇ ਸਮੂਹ ਨਿਵਾਸੀਆਂ ਤੇ ਬਾਬਾ ਜੀ ਪੂਰਾ ਮਤਲਬ ਆਪਣਾ ਆਸ਼ੀਰਵਾਦ ਰੱਖਣ। ਇਹ ਗੁਰੂਆਂ ਪੀਰਾਂ ਦੀ, ਜਿਵੇਂ ਪੀਰਾਂ ਦੀ ਧਰਤੀ ਮੰਨੀ ਗਈ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਇੱਥੇ ਆਉਣ ਦਾ ਮੌਕਾ ਮਿਲਿਆ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਹੋ। ਇੱਕ ਵਾਰੀ ਸਾਰੇ ਫਕੀਰਾਂ ਲਈ ਤਾੜੀ ਵਜਾ ਦਿਓ ਜਿੰਨੇ ਬੈਠੇ ਹੋ। ਤੇ माना कि जो भी आया है उसका दम कम होगा, ताड़ी वही बजाएगा जिसके हाथों में दम होगा। ਹੱਥ ਤਾਂਹ ਕਰਕੇ ਤਾੜੀ ਵਜਾ ਦਿਓ ਸਾਡੇ ਬਾਬਾ ਜੀ ਗਗਨ ਸ਼ੀਨ ਬਾਬਾ ਹਰਨੇਕ ਜੀ। ਲਓ ਜੀ, ਉਸੇ ਆਵਾਜ਼ ਦੇ ਨਾਲ ਸੋ ਸਾਡੇ ਬਾਈ ਜਸਵੰਤ ਜੀ ਹਾਜ਼ਰ ਲਗਾਉਣਗੇ ਔਰ ਸੈਯਦ ਦਰਬਾਰ ਤੋਂ ਬਾਪੂ ਰਣਜੀਤ ਸਿੰਘ ਜੀ।
ਇੱਕ ਤਾਰਾ ਬੋਲੇ ਪੰਜਾਬੀ ਚੈਨਲ, ਸਾਡੇ ਦਿਲ ਦੇ ਅਜ਼ੀਜ਼ ਜਨਾਬ ਦਵਿੰਦਰ ਭੱਟੀ ਸਾਹਿਬ। ਸੋ ਅੱਜ ਦਾ ਲਾਈਵ ਸੋ ਮੇਲਾ ਜੋ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲੱਗੇਗੀ, ਜਿਸ ਤਰ੍ਹਾਂ ਸਾਡੇ ਬਾਈ ਜਸਵੰਤ ਖਾਨੇਵਾਲ ਜੀ, ਸੋ ਇਹਨਾਂ ਤੋਂ ਬਾਅਦ ਬਾਈ ਮਾਸਟਰ ਅਨੂਪ ਜੀ, ਸੋ ਉਸ ਤੋਂ ਬਾਅਦ ਮੇਰੇ ਉਸਤਾਦ ਜੀ ਬਾਈ ਸ਼੍ਰੇਸ਼ ਗਰੇਵਾਲ ਜੀ।
ਮੇਰੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਥੋੜਾ ਥੋੜਾ ਅੱਗੇ ਹੋ ਜਾਓ, ਜਿਹੜੇ ਲੇਟ ਆਣਗੇ ਉਹ ਪਿੱਛੇ ਬੈਠੀ ਜਾਣਗੇ। ਸੋ ਫੇਰ ਦੁਬਾਰਾ ਬੇਨਤੀ ਹੈ, ਜਿਹੜੇ ਭਰਾ ਬਾਹਰ ਖੜੇ ਨੇ ਸੋ ਅੰਦਰ ਆ ਕੇ ਬੈਠਣ ਦੀ ਕਿਰਪਾਲਤਾ ਕਰੋ, ਪੰਡਾਲ ਤੁਹਾਡੇ ਲਈ ਸਜਾਇਆ ਹੋਇਆ। ਰੈਡੀ, ਇੱਕ ਦੋ ਤਿੰਨ ਸਟਾਰਟ, ਆ ਜਾ।
ਸੋ ਸਾਡੇ ਦਿਲ ਦੇ ਅਜ਼ੀਜ਼ ਸਾਡੇ ਗੁਰੂ ਜੀ ਬਾਪੂ ਰਣਜੀਤ ਸਿੰਘ ਜੀ ਸਰਦਾਰ ਜੀ ਸਾਡੇ ਵਿੱਚ ਪਹੁੰਚ ਰਹੇ ਨੇ। ਸੋ ਉਹਨਾਂ ਦੇ ਨਾਲ ਸੇਵਾਦਾਰ ਵੀਰ ਪਹੁੰਚੇ ਨੇ ਸਾਡੇ ਫੌਜੀ ਸਾਹਿਬ, ਸੋ ਸਾਡੇ ਭਾਈ ਕਰਮਾ ਜੀ, ਸੋ ਬਾਬਾ ਜੀ ਦੇ ਦਰਬਾਰ ਦੇ ਸੇਵਾਦਾਰ ਸੋ ਸਾਡੇ ਵਿੱਚ ਪਹੁੰਚੇ ਨੇ। ਸਾਡੇ ਹਰਨੇਕ ਬਾਬਾ ਜੀ ਸਾਡੇ ਵਿੱਚ ਪਹੁੰਚ ਰਹੇ ਨੇ ਲੱਖ ਦਾ ਲਾਲਾਂ ਵਾਲੀ ਸਰਕਾਰ ਦੇ ਲਈ। ਇੱਕ ਵਾਰੀ ਸਾਰੀ ਸੰਗਤ ਤਾੜੀ ਨਾਲ ਸਵਾਗਤ ਕਰੇ। ਜਿਹਨੇ ਸਰਕਾਰਾਂ ਨੂੰ ਪਿਆਰ ਕਰਦੇ ਨੇ, ਸਾਡੇ ਬਾਬਾ ਜੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਵਜਾ ਕੇ ਸਵਾਗਤ ਅਭਿਨੰਦਨ। ਸੋ ਸਾਡੇ ਦਿਲ ਦੇ ਅਜ਼ੀਜ਼ ਗੱਦੀ ਨਸ਼ੀਨ ਲੱਖਦਾਤਾ ਲਾਲਾਂ ਵਾਲੀ ਸਰਕਾਰ ਦੇ ਮਰੀਜ਼ ਸਾਡੇ ਹਰਨੇਕ ਬਾਬਾ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਜਿੰਨੇ ਵੀ ਕਮੇਟੀ ਮੈਂਬਰ ਸੇਵਾਦਾਰ ਵੀਰ ਬੜੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ, ਅਦਬ ਦੇ ਨਾਲ ਸੋ ਬਾਬਾ ਜੀ ਦਾ ਮਾਣ ਸਤਿਕਾਰ ਦੇ ਨਾਲ ਲੈ ਕੇ ਆ ਰਹੇ ਨੇ। ਇੱਕ ਵਾਰੀ ਸਾਰੀ ਸੰਗਤ ਤਾੜੀ ਵਜਾ ਕੇ ਹੱਥ ਤਾਂਹ ਕਰਕੇ, ਕਿਆ ਬਾਤ। ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਸੋ ਮਾਲਕਾਂ ਦਾ ਫਕੀਰਾਂ ਵੱਲੋਂ। ਸੋ ਇੱਕ ਵਾਰੀ ਸਾਰੀ ਸੰਗਤ ਜੈਕਾਰਾ ਲਾਓ, ਜੈਕਾਰਾ ਲੱਖਾਂ ਦੇ ਬਾਬੇ ਦਾ, ਬੋਲ ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ। ਤਾੜੀ ਵਜਾ ਕੇ ਬਾਬਾ ਜੀ ਲਈ।
ਕਹਿੰਦੇ ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ, ਉਹ ਉਹਦੇ ਨਾਲ ਹੋ ਕੇ ਰਜਾਮੰਦ ਨੱਚਦਾ। ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ, ਉਹਦੇ ਨਾਲ ਹੋ ਕੇ ਰਜਾਮੰਦ ਨੱਚਦਾ। ਧਰਤੀ ਵੀ ਨੱਚੇ ਧੁੰਮ ਧੁੰਮ ਨੱਚਦੀ, ਧਰਤੀ ਵੀ ਨੱਚੇ ਧੁੰਮ ਧੁੰਮ ਨੱਚਦੀ, ਉਹ ਸਾਗਰਾਂ ਦਾ ਪਾਣੀ ਵੀ ਅਲੱਗ ਨੱਚਦਾ। ਕੀ ਕਹਿੰਦੇ? ਉਹ ਜੀ ਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਉਹ ਜੀ ਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਉਹ ਜੀ ਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਸਾਰੇ ਹੱਥ ਉੱਪਰ ਕਰਕੇ ਤਾੜੀ ਮਾਰ ਕੇ ਹਾਜ਼ਰੀ ਮਾਰ।
ਬਾਕੀ ਅਗਲੇ ਕਲਾਕਾਰ ਸਾਡੇ ਭਾਈ ਮਾਸਟਰ ਨੂਪ ਜੀ ਉਹ ਵੀ ਆਣਗੇ, ਸੋ ਭਾਈ ਸ਼ਰੀਫ ਗਰੇਵਾਲ ਜੀ ਉਹ ਵੀ ਹਾਜ਼ਰ ਲਗਾਉਣਗੇ। ਕਹਿ ਰਹੇ ਸੱਚੇ ਦਰਬਾਰ ਕੀ। ਲਓ ਜੀ ਜਨਾਬ ਜਸਵੰਤ ਖਾਨੇਵਾਲ ਜੀ, ਜਨਾਬ ਖਾਨੇਵਾਲ।
ਬੋਲੀਏ ਸੱਚੇ ਦਰਬਾਰ ਕੀ ਜੈ। ਧਰਤੀ ਦੀ ਸੱਚੇ ਸੁਰਮਾ ਤੁਮ ਨੱਚਦੀ, ਰਾਜਾ ਦਾ ਰਾਣੀ ਵੀ ਲੱਜ ਨੱਚਦਾ। ਉਹ ਜੀਵਿਆ, ਉਹ ਜੀਵਿਆ, ਉਹ ਜੀਵਿਆ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਉਹ ਜੀਵਿਆ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ, ਉਹ ਜੱਗ ਨੱਚਦਾ। ਕ੍ਰਿਸ਼ਨ ਮਨਾਰੀ ਨੱਚਦੇ, ਗੱਲਾਂ ਫੁੱਟ ਢੋਲੇ ਭੰਡਾਰੀ ਨੱਚਦੇ। ਉਹ ਕ੍ਰਿਸ਼ਨ ਮਨਾਰੀ ਨੱਚਦੇ, ਗੱਲਾਂ ਫੁੱਟ ਢੋਲੇ ਭੰਡਾਰੀ ਨੱਚਦੇ। ਉਹ ਮਾਲਕ ਸ਼ਿਵ ਭੋਲਾ ਤੁਮ ਲੋਕਾਂ ਦਾ, ਉਹ ਦਿਲ ਦੀ ਜਾਣ ਜਾਣ ਸਭ ਨੱਚਦਾ। ਜੀਵਿਆ, ਜੀਵਿਆ, ਜੀਵਿਆ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਜੀਵਿਆ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ।
ਸਾਡੇ ਸ਼ਰਮਾ ਬਾਬਾ ਜੀ ਔਰ ਰੱਬੀ ਬਾਬਾ ਜੀ ਵੱਲੋਂ ਫਕੀਰਾਂ ਦਾ ਮਾਣ ਹੈ। ਸੰਗਤ ਜ਼ਰੂਰ ਤਾਲੀ ਵਜਾ ਦਿਆ ਕਰੋ, ਕਿਉਂਕਿ ਇਹ ਪਿਆਰ ਹੁੰਦਾ ਫਕੀਰਾਂ ਦਾ ਫਕੀਰਾਂ ਨਾਲ। ਸੋ ਕਹਿ ਦੋ ਸੱਚੇ ਦਰਬਾਰ ਕੀ। ਔਰ ਸਾਡੇ ਨਿੱਕਾ ਬਾਬਾ ਜੀ, ਉਹਨਾਂ ਵੱਲੋਂ ਵੀ ਮਾਣ ਸਤਿਕਾਰ। ਸਾਡੇ ਸਰਾਮਪਤੀ ਦੀ ਸ਼ਾਨ ਸਾਡੇ ਕਿੰਗ ਸਾਹਿਬ, ਸੋ ਉਹਨਾਂ ਵੱਲੋਂ ਵੀ ਮਾਣ ਸਤਿਕਾਰ ਕੀਤਾ ਜਾ ਰਿਹਾ।
ਉਹ ਸਾਈਂ ਦੇ ਲਈ ਭਗਤ ਤੇ ਨੂੰ ਨੱਚਿਆ, ਸਾਈਂ ਦੇ ਲਈ ਭਗਤ ਤੇ ਨੂੰ ਨੱਚਿਆ, ਹੋ ਯਾਰ ਦੇ ਲਈ ਬੁੱਲਾ ਖੱਪ ਖੱਪ ਨੱਚਦਾ। ਜੀਵਿਆ, ਜੀਵਿਆ, ਉਹ ਜੀਵਿਆ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ, ਉਹਦੇ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ, ਉਹਦੇ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ।
ਲਾਡੀ ਬਾਬਾ ਜੀ, ਉਹਨਾਂ ਦਾ ਮਾਨ ਸਤਿਕਾਰ ਕੀਤਾ ਜਾ ਰਿਹਾ ਸਾਡੇ ਗੱਦੀ ਨਸ਼ੀਨ ਬਾਬਾ ਜੀ ਹਨੇਕ ਜੀ ਵੱਲੋਂ। ਸੋ ਬੜਾ ਪ੍ਰੇਮ ਅਦਬ ਦੇ ਨਾਲ, ਸਤਿਕਾਰ ਦੇ ਨਾਲ ਬੜਾ ਮਾਨ ਸਤਿਕਾਰ ਕੀਤਾ ਜਾ ਰਿਹਾ ਹੈ। ਸੋ ਫਕੀਰਾਂ ਦੇ ਚਰਨਾਂ ਦੇ ਵਿੱਚ ਸੋ ਜਿੰਨੇ ਵੀ ਫਕੀਰ ਲੋਕ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਸਾਡੇ ਨਿੱਕਾ ਬਾਬਾ ਜੀ ਵੱਲੋਂ ਬੜਾ ਮਾਣ ਸਤਿਕਾਰ ਸਾਡੇ ਹਨੇਕ ਬਾਬਾ ਜੀ ਨੂੰ ਦਿੱਤਾ ਜਾ ਰਿਹਾ। ਸੋ ਸਰਕਾਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਕਰਮ ਔਰ ਬੜਾ ਖੂਬਸੂਰਤ ਨਜ਼ਰਾਨਾ ਸਾਡੇ ਨਿੱਕਾ ਬਾਬਾ ਜੀ ਵੱਲੋਂ ਔਰ ਸਾਡੇ ਰੱਦੀ ਬਾਬਾ ਜੀ ਵੱਲੋਂ, ਰਾਜਲੇ ਤੋਂ ਸਾਡੇ ਲਾਡੀ ਬਾਬਾ ਜੀ ਔਰ ਸਾਡੇ ਸ਼ਰਮਾ ਬਾਬਾ ਜੀ। ਸੋ ਬੜਾ ਮਾਣ ਸਤਿਕਾਰ ਫਕੀਰਾਂ ਦਾ। ਇੱਕ ਵਾਰੀ ਤਾੜੀ ਵਜਾ ਦਿਓ ਸਾਰੀ ਸੰਗਤ। ਸੋ ਔਰ
ਤੇਰਾ ਚਿੱਤ ਨਹੀਂ ਕਰਦਾ ਤੇਰਾ, ਕਸਮ ਖੁਦਾ ਦੀ ਤੂੰ ਬੜਾ ਪਿਆਰਾ ਲੱਗਣਾ। ਬਹੁਤ ਬਹੁਤ ਸ਼ੁਕਰੀਆ ਸਾਈਂ, ਬਹੁਤ ਸਾਰੀਆਂ ਦੁਆਵਾਂ ਤੁਹਾਡੀਆਂ। ਸਾਡੇ ਜਿੰਦਰ ਸਾਈਂ ਜੀ ਸਾਡਾ ਬਹੁਤ ਮਾਣ ਆ, ਹਮੇਸ਼ਾ ਸਾਡੀ ਇੱਜ਼ਤ ਕਰਦੇ ਆ। ਇੱਕ ਸਾਈਆਂ ਲਈ ਜ਼ੋਰ ਦੀ ਤਾੜੀ ਮਾਰੋ ਸਾਰੇ ਜਣੇ।
ਨਵੀਨ ਸ਼ਿੰਗਲਾ ਜੀ, ਸੋ ਉਹਨਾਂ ਵੱਲੋਂ ਬੜਾ ਮਾਣ ਸਤਿਕਾਰ ਫਕੀਰਾਂ ਦਾ ਕੀਤਾ ਜਾ ਰਿਹਾ। ਸਾਡੇ ਭੈਣ ਜੀ ਗੁਰਸ਼ਰਨ ਕੌਰ ਜੀ ਰੰਧਾਵਾ, ਮਹਿਲਾ ਕਾਂਗਰਸ ਪ੍ਰਧਾਨ, ਸੋ ਉਹਨਾਂ ਦਾ ਬਾਬਾ ਜੀ ਵੱਲੋਂ ਮਾਣ ਸਤਿਕਾਰ ਕੀਤਾ ਜਾ ਰਿਹਾ ਔਰ ਬੜਾ ਪਿਆਰ ਸਤਿਕਾਰ ਦੇ ਨਾਲ ਬਾਬਾ ਜੀ ਦੇ ਦਰਬਾਰ ਤੋਂ ਆਸ਼ੀਰਵਾਦ ਲੈ ਰਹੇ ਨੇ। ਕਹਿੰਦੇ ਸੱਚੇ ਦਰਬਾਰ ਕੀ। ਆ ਜਾਓ ਜੀ।
ਕਸਮ ਖੁਦਾ ਦੀ ਤੂੰ ਬੜਾ ਪਿਆਰਾ ਲੱਗਦਾ, ਵੇ ਤੂੰ ਨਾ ਕਰ ਜ਼ੋਰ ਧਿੰਗਾਣੇ, ਵੇ ਨੰਗੇ ਪਿੰਡੇ ਮੇਰੇ ਮਾਰੇ ਛੁੜਕਾਂ ਤੇ ਮੇਰੇ ਸਹਿੰਦੇ ਨੀ ਨੈਣ ਨਿਮਾਣੇ। ਉਹ ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਤੇਰਾ ਇੱਕ ਲੱਗੇ ਤੇ ਤੂੰ ਜਾਣੇ। ਗੁਲਾਮ ਫਰੀਦਾ ਦਿਲਿਓ ਫਿਰ ਦਈਏ ਤੇ ਜਿੱਥੇ ਸਮਾਣੇ ਵਾਲਾ ਕਦਰ ਪਛਾਣੇ। ਉਹ ਜਦੋਂ ਅੱਖੀਆਂ ਨੇ ਅੱਖੀਆਂ ਤੱਕੀਆਂ, ਲਾਲਿਆ ਦਿਲ ਆਪਣਾ ਤੇਰੇ ਨਾਲ ਦੀ ਗਵਾ ਬੈਠੇ।
ਇੱਕੋ ਘਰ ਵਿੱਚ ਹੱਸਦੇ ਆ ਵਸਦੇ ਆ, ਇੱਕੋ ਘਰ ਵਿੱਚ ਹੱਸਦੇ ਆ, ਇੱਕੋ ਘਰ ਵਿੱਚ ਵਸਦੇ ਆ ਹੱਸਦੇ ਆ, ਨਹੀਂ ਹੁੰਦਾ ਕਦੇ ਪਰਦਾ ਮੇਰਾ ਢੋਲਣ ਮਾਹੀ ਬੇਹੱਦ ਰਮਜਾ ਦੱਸਦਾ, ਮੇਰਾ ਢੋਲਣ ਮਾਹੀ ਬੇਹੱਦ ਰਮਜਾ ਦੱਸਦਾ, ਮੇਰਾ ਢੋਲਣ ਮਾਹੀ।
ਆਪਣੀ ਤਰੱਕੀ ਬਖਸ਼ੇ, ਕਿਉਂਕਿ ਅਸੀਂ ਤੇ ਪਿਆਰ ਦੇ ਭੁੱਖੇ ਹੁੰਦੇ ਆ, ਹੋਰ ਸਾਨੂੰ ਚਾਹੀਦਾ ਕੀ ਹੈ? ਕਹਿ ਦੋ ਸੱਚੇ ਦਰਬਾਰ ਕੀ। ਇਸ ਤੋਂ ਬਾਅਦ ਪੰਜਾਬ ਦੀ ਬੜੀ ਖੂਬਸੂਰਤ ਆਵਾਜ਼, ਬਹੁਤ ਹੀ ਅੱਛੇ ਅਦਾਕਾਰ, ਸਾਡੇ ਦਿਲ ਦੇ ਅਜ਼ੀਜ਼ ਮਾਸਟਰ ਅਨੂਪ ਜੀ ਔਰ ਜਿੰਨੇ ਵੀ ਫਕੀਰ ਆਪੋ ਆਪਣੀ ਗੱਦੀਆਂ ਤੋਂ ਸਾਡੇ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕੱਢ ਕੇ ਪਹੁੰਚੇ ਹੋ। ਲਓ ਜੀ, ਮੈਂ ਤੁਹਾਡਾ ਆਪਣਾ ਡਾਕਟਰ ਲਾਡੀ ਤੁਹਾਡੇ ਚਰਨਾਂ 'ਚ ਇਸੇ ਤਰ੍ਹਾਂ ਸੇਵਾ ਲਗਾਉਂਦੇ ਰਵਾਂਗੇ ਔਰ ਤੁਹਾਡਾ ਪਿਆਰ ਲੈਂਦੇ ਰਵਾਂਗੇ। ਔਰ ਸਾਡੇ ਬਾਈ ਜਸਵੰਤ ਖਾਨੇਵਾਲ ਜੀ, ਇੱਕ ਬੰਦਨਾ ਹੋਰ।
ਮੇਰੇ ਪੀਰ ਦੀ ਸੱਚੀ ਸਹੇਲੀਓ, ਆਓ ਮੇਰੇ ਪੀਰ ਦੀ ਸੱਚੀ ਸਹੇਲੀ, ਸੱਚੀ ਸਹੇਲੀਓ ਨੀ ਗੁਰਾਂ ਦੀਆਂ ਸਹੇਲੀਓ।
ਸਹੇਲੀਆਂ ਨੇ ਪੂਰਾ ਦਿਲ ਝੋਲੀ, ਘੋੜੀਆਂ ਸੁਹਾਗ ਦੀਆਂ ਗਾਓ ਕੁੜੀਓ, ਘੋੜੀਆਂ ਸੁਹਾਗ ਦੀਆਂ ਗਾਓ ਕੁੜੀਓ, ਨੀ ਕਿੱਦਾਂ ਸਾਈਂ ਦੇ ਨਾਮ ਦਾ, ਆਓ ਕੁੜੀਓ ਨੀ ਕਿੱਦਾਂ ਸਾਈਂ ਦੇ ਨਾਮ ਦਾ, ਆਓ ਕੁੜੀਓ ਨੀ ਕਿੱਦਾਂ ਸਾਈਂ ਦੇ ਨਾਮ ਦਾ। ਮਹਿੰਦੀ ਵਾਲੇ ਹੱਥਾਂ ਨਾਲ ਸਿਰੇ ਨੂੰ ਸ਼ਿੰਗਾਰ ਕੇ, ਮਹਿੰਦੀ ਵਾਲੇ ਹੱਥਾਂ ਨਾਲ ਸਿਰੇ ਨੂੰ ਸ਼ਿੰਗਾਰ ਕੇ, ਮਹਿੰਦੀ ਵਾਲੇ ਹੱਥਾਂ ਨਾਲ ਸਿਰੇ ਨੂੰ ਸ਼ਿੰਗਾਰ, ਸੱਚੀਆਂ ਦੇ ਸੱਚੀਆਂ ਦੀ ਆਰਤੀ ਉਤਾਰ ਕੇ, ਸੱਚੀਆਂ ਦੇ ਸੱਚੀਆਂ ਦੀ ਆਰਤੀ ਉਤਾਰ, ਰੰਗਲੇ ਪੰਘੂੜੇ ਵਿੱਚ ਪਾਓ ਕੁੜੀਓ, ਰੰਗਲੇ ਪੰਘੂੜੇ ਵਿੱਚ ਪਾਓ ਕੁੜੀਓ, ਨੀ ਗਿੱਧਾ ਸਾਈਂ ਦੇ ਨਾਮ ਦਾ,
ਪਾਓ ਕੁੜੀਓ ਨੀ ਗਿੱਧਾ ਸਾਈਂ ਦੇ ਨਾਮ ਦਾ,
ਪਾਓ ਕੁੜੀਓ ਨੀ ਗਿੱਧਾ ਸਾਈਂ ਦੇ ਨਾਮ ਦਾ, ਪਾਓ ਕੁੜੀਓ ਨੀ ਗਿੱਧਾ ਸਾਈਂ ਦੇ ਨਾਮ ਦਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਹੂੰ ਕਰਕੇ, ਕਦੇ ਹਾਂ ਕਰ, ਜਿਹੜਾ ਦੇ ਦੇ ਨਹੀਂ ਸਕਦੇ ਲੰਮੀ ਬਾਂਹ ਕਰਕੇ,
ਜਿਹੜਾ ਦੇ ਦੇ ਨਹੀਂ ਸਕਦੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨਹੀਂ ਸਕਦੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨਹੀਂ ਸਕਦੇ ਲੰਮੀ ਬਾਂਹ ਕਰਕੇ।
ਦਰਬਾਰ ਕੀ। ਉਹ ਮੈਂ ਨੀ ਬੋਲਦੀ ਨੀ ਮੇਰਾ ਪੀਰ ਬੋਲਦਾ,
ਮੈਂ ਨੀ ਬੋਲਦੀ ਨੀ ਮੇਰਾ ਪੀਰ ਬੋਲਦਾ,
ਉਹ ਮੈਂ ਨੀ ਬੋਲਦੀ ਨੀ ਮੇਰਾ ਪੀਰ ਬੋਲਦਾ,
ਮੈਂ ਨੀ ਬੋਲਦੀ ਨੀ ਮੇਰਾ ਪੀਰ ਬੋਲਦਾ,
ਉਹ ਪੀਰਾਂ ਦਾ ਪੀਰ ਮੇਰਾ ਪੀਰ ਬੋਲਦਾ,
ਪੀਰਾਂ ਦਾ ਪੀਰ ਮੇਰਾ ਪੀਰ ਬੋਲਦਾ।
ਉਹ ਸੱਜ ਦੇ ਤੇ ਸਿਰ ਨੂੰ ਝੁਕਾਓ ਕੁੜੀਓ, ਸੱਜ ਦੇ ਤੇ ਸਿਰ ਨੂੰ ਝੁਕਾਓ ਕੁੜੀਓ, ਨੀ ਗਿੱਧਾ ਸਾਈਂ ਦੇ ਨਾਮ ਦਾ,
ਕੁੜੀਓ ਨੀ ਗਿੱਧਾ ਸਾਈਂ ਦੇ ਨਾਮ ਦਾ, ਆਓ ਕੁੜੀਓ ਨੀ ਗਿੱਧਾ ਸਾਈਂ ਦੇ ਨਾਮ ਦਾ।
Hello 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 hello. ਮੈਂ ਕਿਹਨੂੰ ਕਿਹਨੂੰ ਦੱਸਾਂ ਤੇਰਾ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ ਤੇਰਾ ਦੀਆਂ ਗੱਲਾਂ। ਹਾਂ ਹਾਂ ਐਸੀ ਦਾਨੀ ਮਾਈ ਐਸੀ ਮਰੇਤ ਨਹੀਂ ਹੋਈ ਹੈ। ਇੱਕ ਵਾਰੀ ਉਸ ਦੁਨੀਆ ਦੀ ਨਾ ਪਰਵਾਹ ਮੈਨੂੰ, ਕਿਸੇ ਬਹਾਨੇ ਮੈਂ ਤਾਂ ਪੀਰੀ ਬਣਾਉਣਾ, ਭਲੇ ਹਾਰ ਵਾਂਗੂ ਹੋਰ ਕੋਈ ਨਾ ਕਿਆ ਮੈਨੂੰ। ਜਿਹੜੇ ਜਿਹੜੇ ਲੱਗਦਾ ਤਾਂ ਸਰਕਾਰ ਨੂੰ ਪਿਆਰ ਪੀਰਾਂ ਦੇ ਚੱਲ ਲੈ ਕੇ ਚੱਲੀਏ ਬੋਲੋ ਭਾਜੀ, ਥੋੜਾ ਥੋੜਾ ਖੋਲੋ, ਥੋੜਾ ਖੋਲੋ। ਜੋ ਬਦਲੇ ਲਿਖੀਆਂ ਮਾਂ ਤਕਦੀਰਾਂ ਦੀ, ਮਾਏ ਚੱਲ ਲੈ ਕੇ ਚੱਲੀਏ ਮਾਏ ਚਾਦਰ ਪੀਰਾਂ ਦੇ, ਚੱਲ ਲੈ ਕੇ ਚੱਲੀਏ ਮਾਏ ਚਾਦਰ ਪੀਰਾਂ ਦੇ, ਚੱਲ ਲੈ ਕੇ ਚੱਲੀਏ ਮਾਏ ਚਾਦਰ ਪੀਰਾਂ ਦੀ। ਤਾੜੀ ਲਾ ਕੇ ਸਰਕਾਰ ਦੇ ਚੱਲਦਾ। ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ, ਸ਼ੁਕਰੀਆ। ਅੱਜ ਦੇ ਕਰਕੇ ਹਰੀ ਚਾਦਰੀ ਤੇ ਲਾ ਦੇ ਸੋਹਣਾ ਗੋਟਾ ਮਾਂ, ਤੇ ਲਾ ਦੇ ਸੋਹਣਾ ਗੋਟਾ ਤੂੰ ਉੱਤੇ ਜੈ ਪੀਰਾਂ ਦੀ ਲਿਖੀ ਗਈ ਮੋਟਾ ਮੋਟਾ ਲਿਖ ਗਈ ਮੋਟਾ ਮੋਟਾ ਤੂੰ, ਹਰੀ ਚਾਦਰੀ ਉੱਤੇ ਲਾ ਦੇ ਸੋਹਣਾ ਗੋਟਾ ਉੱਤੇ ਜੈ ਪੀਰਾਂ ਦੀ ਲਿਖ ਗਈ ਮੋਟਾ ਮੋਟਾ ਤੂੰ। ਦੁੱਖ ਮਿਲਦਾ ਨਹੀਂ ਸਾਡੇ ਦਿਲ ਗੱਲ ਪੀਰਾਂ ਦੀ, ਚੱਲ ਲੈ ਕੇ ਚੱਲੀਏ ਮਾਏ ਕਦਰ ਪੀਰਾਂ ਦੀ, ਚੱਲ ਲੈ ਕੇ ਚੱਲੀਏ ਮਾਏ ਕਦਰ ਪੀਰਾਂ ਦੀ। ਸਰਕਾਰ ਇੱਕ ਮਿੰਟ ਘਟਾ ਕੇ ਕੀ ਲਿਖਿਆ, ਜਰਾ ਗੌਰ ਕਰਿਓ। ਇੱਕ ਮਾਹੀਆ ਲਿਖਿਆ ਹੈ ਸਰਕਾਰ ਦੀ ਸ਼ਾਨ ਦੇ ਵਿੱਚ। ਅਸਮਾਨੀ ਤਾਰਾ, ਅਸਮਾਨੀ ਤਾਰਾ, ਉਹ ਤਾਂ ਕਦੇ ਬੋਲਦੇ ਨਹੀਂ ਮਾਂ, ਉਹ ਤਾਂ ਕਦੇ ਬੋਲਦੇ ਨਹੀਂ, ਜਿਹਨੂੰ ਪੀਰਾਂ ਦਾ ਸਹਾਰਾ ਏ ਮਾਂ, ਪੀਰਾਂ ਦਾ ਸਹਾਰਾ ਏ ਮਾਂ, ਜਿਹਨੂੰ ਪੀਰਾਂ ਦਾ ਸਹਾਰਾ ਏ। ਸ਼ੁਕਰੀਆ। ਉਹਦੀ ਸਰਕਾਰ ਵੱਲੋਂ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ। ਨਾਲੇ ਰਾੜੇ ਚੂਰ ਮਨਿਆਦ ਦੀ ਗੱਲ ਪਿਆਰ ਮਾਏ, ਦੇਖੀ ਤੇਲ ਚੀਰਾ ਕੀ ਪਾਉਣਾ ਜਾ ਦਰਬਾਰ ਮਾਏ।
ਕਹਿੰਦਾ ਮੁੱਠੀ ਬੰਦ ਜਹਾਨ ਨੂੰ ਕੀ ਦਸੀਏ, ਅਸੀਂ ਕਿੰਨੇ ਕੁ ਦਰਦ ਛਪਾਈ ਬੈਠੇ ਐ। ਕਹਿੰਦਾ ਇਹਨਾਂ ਸਿਰ ਤੇ ਨੀ ਤੇਰੇ ਵਾਲ ਸੋਹਣੇ, ਜਿੰਨਾ ਪੀਰ ਦਾ ਕਰਜ਼ ਚੜਾਈ ਬੈਠੇ। ਇਹ ਖੰਜਰ ਤੇਰੀ ਆਂਖੇਂ, ਤਲਵਾਰ ਤੇਰੀ ਆਂਖੇਂ, ਇਹ ਜ਼ਿੰਦਾ ਨਾ ਰਹਿਣੇ ਦੇਂਗੀ ਯਾਰ ਤੇਰੀ ਆਂਖੇਂ। ਖੰਜਰ ਤੇਰੀ ਆਂਖੇਂ, ਤਲਵਾਰ ਤੇਰੀ ਆਂਖੇਂ, ਇਹ ਜ਼ਿੰਦਾ ਨਾ ਰਹਿਣੇ ਦੇਂਗੀ ਯਾਰ ਤੇਰੀ ਆਂਖੇਂ। ਹਮਨੇ ਤੇਰੀ ਆਂਖੋਂ ਮੇਂ ਅੱਲਾਹ ਕੋ ਦੇਖਾ ਹੈ, ਉਸ ਪਾਰ ਤੇਰੀ ਆਂਖੇਂ, ਇਸ ਪਾਰ ਤੇਰੀ ਆਂਖੇਂ। ਕਹਿ ਦੋ ਸੱਚੇ ਦਰਬਾਰ ਕੀ। ਕਹਿੰਦੇ ਭਜਨਾਂ ਦੇ ਨਾਲ ਮਾਸਟਰ ਅਨੂਪ ਜੀ ਤੁਹਾਡਾ ਐਂਟਰਟੇਨਮੈਂਟ ਕਰਨਗੇ। ਆ ਜਾਓ ਜੀ। Hello hello.
ਗੌਸ ਪਾਕ, ਗੌਸ ਪਾਕ ਮੇਰਾ ਨਿਗਹਿਬਾਨ ਸੋਹਣਾ, ਫੈਜ਼ ਕਰਮ ਦੀ ਇੱਕ ਤਸਵੀਰ ਹੈ। ਉਹ ਇੱਕ ਬੇੜੀ ਨੀ ਤਾਰਿਆ ਜੱਗ ਸਾਰਾ, ਉਹ ਤਾਈਓ ਆਖਦੇ ਪੀਰਾਂ ਦਾ ਪੀਰ ਗਏ, ਪੀਰ ਗਏ। ਜਿਹੜੇ ਮੀਰਾ ਗੌਸ ਨੂੰ ਪਿਆਰ ਕਰਦੇ, ਇੱਕ ਵਾਰ ਹੱਥ ਉੱਤੇ ਕਰੋ ਜ਼ਰਾ, ਹੱਥ ਉੱਤੇ ਕਰਕੇ ਤਾੜੀ ਲਾਉਣੀ ਹੈ ਤੇ ਕੀ ਕਹਿਣਾ? ਨੀ ਮੈਂ ਡੁੱਬਦੀ ਤਰ ਗਈਆਂ, ਉਹ ਨੀ ਮੈਂ ਡੁੱਬਦੀ ਤਰ ਗਈਆਂ, ਉਹ ਨੀ ਮੈਂ ਡੁੱਬਦੀ ਤਰ ਗਈਆਂ, ਜਦੋਂ ਮੈਂ ਲਾਇਆ ਗੌਸ ਦਾ ਨਾਰਾ। ਨੀ ਮੈਂ ਡੁੱਬਦੀ ਤਰ ਗਈਆਂ, ਉਹ ਨੀ ਮੈਂ ਡੁੱਬਦੀ ਤਰ ਗਈਆਂ, ਜਦੋਂ ਮੈਂ ਲਾਇਆ ਗੌਸ ਦਾ ਨਾਰਾ। ਉਹ ਨੀ ਮੈਂ ਡੁੱਬਦੀ ਤਰ ਗਈਆਂ, ਜਦੋਂ ਮੈਂ ਲਾਇਆ ਗੌਸ ਦਾ ਨਾਰਾ। ਨੀ ਮੈਂ ਡੁੱਬਦੀ ਤਰ ਗਈਆਂ, ਜਦੋਂ ਮੈਂ ਲਾਇਆ ਗੌਸ ਦਾ ਨਾਰਾ।